ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਆਸ ਹੈ ਜੀ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਸਾਰਿਆਂ ਨੂੰ ਜੀ, ਜਿੰਨਾ ਵੀ ਆਪਣਾ YouTube ਪਰਿਵਾਰ ਬਣਿਆ ਹੈ ਜੀ, ਜੁੜੇ ਆਪਣੇ ਨਾਲ ਭੈਣ ਭਰਾ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਆਪਾਂ ਰੁਕੇ ਸੀ ਇੱਕ ਹੋਟਲ ਦੇ ਵਿੱਚ ਜੀ ਰਾਤੀ, ਤੇ ਕਸਬਾ ਆ ਇਹ ਗਗਨਗੀਰ, ਜਿਹੜਾ ਕਿ ਸੋਨਮਾਰਗ ਤੋਂ 12 ਕਿਲੋਮੀਟਰ ਥੱਲੇ ਰਹਿ ਜਾਂਦਾ ਕਸਬਾ, ਤੇ ਸੋਨਮਾਰਗ ਥੋੜ੍ਹਾ ਜਿਹਾ ਚੜ੍ਹਾਈ ਤੇ ਪੈਣੀ ਆ ਹੁਣ ਆਪਾਂ ਨੂੰ, ਇਸ ਕਰਕੇ ਆਪਾਂ ਇੱਥੇ ਰੁਕ ਗਏ ਸੀਗੇ। ਤੇ 12 ਕਿਲੋਮੀਟਰ ਇਹ ਸਫ਼ਰ ਕਰਾਂਗੇ, ਹੋ ਸਕਦਾ ਆਪਾਂ ਸੋਨਮਾਰਗ ਰੁਕ ਵੀ ਜਾਈਏ ਅੱਜ। ਤੇ ਕਿਉਂਕਿ ਆਪਣੇ ਸਫ਼ਰ ਕੀਤਾ ਆ ਆਪਣੇ ਘਣੀਏ ਬਾਈ ਹੁਣੀ, ਉਹ ਥੋੜ੍ਹੇ ਆਪਾਂ ਨੂੰ ਗਾਈਡ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਘਣੀਏ ਭਾਈ ਤੁਹਾਡਾ ਵੀ, ਧੰਨਵਾਦ ਜੀ ਬਹੁਤ ਬਹੁਤ ਜ਼ਿਆਦਾ। ਤੇ ਬਾਈ ਨੇ ਆਪਾਂ ਨੂੰ ਕਿਹਾ ਸੀਗਾ ਵੀ ਇੱਥੇ ਰੁਕ ਜਾ, ਤੇ ਉਹ ਚੜ੍ਹਾਈ ਤਿੱਖੀ ਆ, ਉਹ ਤੇ ਜ਼ੋਰ ਲੱਗਣਾ ਥੋੜ੍ਹਾ ਜਿਹਾ ਵੀ, ਤੇ 3-4 ਘੰਟੇ ਖਾ ਜਾਂਦੀ ਆ ਉਹ ਚੜ੍ਹਾਈ। ਤੇ ਫੇਰ ਇਸ ਕਰਕੇ ਆਪਾਂ ਇੱਥੇ ਗਗਨਗੀਰੀ ਰੁਕ ਗਏ ਸੀਗੇ। ਤੇ ਕੱਲ੍ਹ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੀ ਵੀਡੀਓ ਤੁਸੀਂ ਦੇਖਿਆ, ਆਪਣਾ ਟਾਈਮ ਉੱਥੇ ਬਹੁਤ ਲੱਗ ਗਿਆ ਸੀਗਾ, ਜਿਹੜਾ ਜਲੰਧਰ ਵਾਲਾ ਢਾਬਾ ਆ ਆਪਣੇ ਕੰਗਨ। ਤੇ ਅੱਜ ਆਪਾਂ ਸੋਨਮਾਰਗ ਪਹੁੰਚਦੇ ਹਾਂ ਤੇ ਸੋਨਮਾਰਗ ਜਾ ਕੇ ਦੇਖਦੇ ਹਾਂ ਬਾਈ ਨਾਲ ਸਲਾਹ ਕਰਕੇ ਵੀ ਰੁਕਣਾ ਜਾਂ ਤੁਰ ਪਈਏ। ਤੇ ਮੂਹਰੇ ਪਾਸ ਪੈਣਾ ਆ ਜੋਜੀਲਾ, ਤੇ ਉੱਤੇ ਖਾਸਾ ਜ਼ੋਰ ਲੱਗਣਾ ਤੇ ਟਾਈਮ ਵੀ ਲੱਗਣਾ ਆ, ਉਹ ਬਾਈ ਨਾਲ ਸਲਾਹ ਕਰਕੇ ਦੇਖਾਂਗੇ। ਆਇਓ ਜਾ ਤੇ ਸੋਨਮਾਰਗ ਦਾ ਤੇ ਸੋਨਮਾਰਗ ਤੱਕ ਦੇ ਸਫ਼ਰ ਦਾ ਆਨੰਦ ਮਾਣੋ ਤੁਸੀਂ। ਤੇ ਸੋਨਮਾਰਗ ਵੀ ਯਾਨੀ ਕਿ ਜਿੱਦਾਂ ਸ਼੍ਰੀਨਗਰ, ਸ਼੍ਰੀਨਗਰ ਤੋਂ ਉੱਪਰ ਸਵਰਗ ਦਾ ਦੂਜਾ ਸ਼ਹਿਰ ਆ ਜੀ ਇਹ। ਤੇ ਆ ਜਾਓ ਸੈਰ ਕਰਦੇ ਆਂ ਸਵਰਗ ਦੇ ਦੂਜੇ ਸ਼ਹਿਰ ਸੋਨਮਾਰਗ ਦੀ। ਮੈਂ ਕਿਹਾ ਜੀ ਸਵੇਰੇ ਸਵੇਰੇ ਪਹਿਲਾਂ ਤੁਹਾਨੂੰ ਤਰੋ ਤਾਜ਼ੇ ਕਰ ਦਈਏ, ਕਮਰੇ 'ਚੋਂ ਆਪਾਂ ਤੁਹਾਨੂੰ ਬਾਹਰਲਾ ਝਾਕਾ ਦਿਖਾ ਦਈਏ। ਮੈਂ ਕਿਹਾ ਦੇਖੋ ਜੀ। ਆਪਾਂ ਰੁਕੇ ਸੀ ਜੀ ਮਰਬਹਾ ਹੋਟਲ ਐਂਡ ਰੈਸਟੋਰੈਂਟ। ਤੇ ਇੱਧਰ ਆਪਣਾ ਘੋੜਾ ਤਿਆਰ ਬਰ ਤਿਆਰ ਆਪਾਂ ਕਰ ਲਿਆ ਆ, ਸਮਾਨ ਤਾਂ ਆਪਾਂ ਲੱਦ ਲਿਆ ਆ। ਤੇ ਹੁਣ ਮਾਤਾ ਵਾਲੀਆਂ ਜਿਹੜੀਆਂ ਪਿੰਨੀਆਂ ਬਣਾਈਆਂ ਆ, ਉਹ ਖਾਈਏ। ਕਦੇ ਚਾਹ ਦੇਖ ਕੇ, ਚਾਹ ਹੋਟਲਾਂ 'ਚ ਤਾਂ ਮਹਿੰਗੀ ਬਹੁਤ ਦਿੰਦੇ ਆ ਇਹ, ਬਾਹਰ ਕਦੇ ਚਾਹ ਪੀਂਦੇ ਆ ਤੇ ਫੇਰ ਵੱਧਦੇ ਆ ਜੀ। ਸੂਰਜ ਵੀ ਮਾਰਦਾ ਲਾਟਾਂ, ਸਹੀ ਆ, ਨਿਕਲਣਾ ਵੀ ਚਾਹੀਦਾ, ਇੱਥੇ ਠੰਡ ਆ। ਆਲਾ ਦੁਆਲਾ ਆ ਜੀ। ਸਹੀ ਕਿਹਾ ਕਿਸੇ ਨੇ ਵੀ ਦਾਣੇ ਪਾਣੀ ਦੇ ਮੋਹਰੇ ਹੁੰਦੀ ਆ ਬੰਦੇ ਦੀ। ਜਿੱਥੇ ਆਪਾਂ ਰੁਕੇ ਸੀਗੇ, ਉੱਥੇ ਚਾਹ ਪੀਣ ਨੂੰ ਕਿਹਾ ਤੇ ਉਹ 10 ਵਜੇ ਤੋਂ ਪਹਿਲਾਂ ਉਹਨੇ ਖੋਲ੍ਹਣਾ ਨਹੀਂ ਸੀਗਾ ਜੁਗਾੜ ਜਿਹਾ ਆਪਣਾ, ਤੇ 10 ਵੱਜ ਜਾਣੇ ਸੀਗੇ। ਤੇ ਰਾਹ 'ਚ ਆਏ ਆ, ਚਾਹ ਤੋਂ ਬਿਨਾਂ ਗੱਲ ਜੀ ਨਹੀਂ ਬਣਦੀ। ਤੇ ਆਪਾਂ ਨੂੰ ਇੱਥੇ ਗੱਡੀਆਂ ਖੜ੍ਹੀਆਂ, ਐਦਾਂ ਗੱਡੀਆਂ ਖੜ੍ਹੀਆਂ ਮਿਲੀਆਂ। ਤੇ ਆਹ ਗੱਡੀ ਆ ਆਪਣੇ ਊਧਮਪੁਰ ਤੋਂ ਜੰਮੂ ਕਸ਼ਮੀਰ ਤੋਂ। ਤੇ ਇੱਧਰ ਬਾਈ ਹੁਣੀ ਆ, ਤੇ ਬਾਈਆਂ ਨੂੰ ਫਿਰ ਚਾਹ ਲਈ ਕਿਹਾ, ਤੇ ਬਾਈ ਕਹਿੰਦੇ ਚੱਕਰ ਹੀ ਕੋਈ ਨਹੀਂ, ਆ ਜਾ। ਤੇ ਬਾਈਆਂ ਕੋਲ ਫਿਰ ਚਾਹ ਪੀਤੀ ਜੀ। ਧੰਨਵਾਦ ਵੀਰੇ ਚਾਹ ਲਈ ਫਿਰ।
ਓ thank you ਯਾਰ, ਚਾਹ ਦਾ ਕੀ ਹੈ ਯਾਰ, ਕੈਸੀ ਗੱਲ ਕਰਦਾ ਵੀਰੇ।
ਸਹੀ ਹੈ, ਸਹੀ ਹੈ ਭਾਜੀ, ਮਿਹਰਬਾਨੀ ਬਹੁਤ।
ਬਾਬਾ ਰੋਟੀ ਖਾ ਕੇ ਚੱਲ ਯਾਰ।
ਨਹੀਂ ਨਹੀਂ, ਰੋਟੀ ਤਾਂ ਬਸ ਸਹੀ ਹੈ, ਚਾਹ ਹੀ ਭਾਜੀ, ਬਹੁਤ ਧੰਨਵਾਦ। ਏਦਾਂ ਜੀ ਦਾਣੇ ਪਾਣੀ ਦੇ ਮੋਹਰੇ ਹੀ ਹੁੰਦੀ ਆ। ਤੇ ਇੱਧਰ ਚਾਹ ਆਪਣੀ ਤੇ ਮਾਤਾ ਵਾਲੀਆਂ ਪਿੰਨੀਆਂ।
Resuming right.
ਲਓ ਜੀ, ਮਾਣੋ ਜੀ ਆਨੰਦ ਸਿੰਧ ਰਿਵਰ ਤੇ ਸਵਰਗ ਦੇ ਸ਼ਹਿਰ ਸੋਨਮਾਰਗ ਨੂੰ ਜਾਂਦਾ ਰਾਹ।
Pausing right.
ਤੇ ਸਵਰਗ ਦੇ ਸ਼ਹਿਰ ਸੋਨਮਾਰਗ ਦੇ ਰਾਸਤੇ ਤੇ ਜਾਂਦੇ ਦੇ ਖੂਬਸੂਰਤੀ। ਮੈਂ ਘੜੀ ਰੁਕ ਕੇ ਨਾਲੇ ਦਮ ਲੈ ਲੈਂਦੇ ਆ, ਨਾਲੇ ਤੁਹਾਨੂੰ ਖੂਬਸੂਰਤ ਵਾਦੀਆਂ ਦਿਖਾ ਦਿੰਨੇ ਆ।
Resuming right.
Gagangir ਤੋਂ 2-3 ਕਿਲੋਮੀਟਰ ਦੀ ਦੂਰੀ ਤੇ ਆ ਕੇ ਆਈਸਲੈਂਡ ਰਿਟਰੀਟ ਰੈਸਟੋਰੈਂਟ ਆ ਜਾਂਦਾ ਜੀ। ਆਹਾ, ਜੇ ਬੰਦੇ ਨੇ ਕੋਈ ਖਾਣਾ ਪੀਣਾ ਹੋਵੇ ਤਾਂ ਇੱਥੇ ਆ ਕੇ ਵੀ ਖਾ ਪੀ ਸਕਦਾ ਹੈ।
Resuming right.
ਮੈਂ ਕਿਹਾ ਜਾਣਕਾਰੀ ਸਾਂਝੀ ਕਰ ਦਈਏ, ਕਿਉਂਕਿ ਆਪਾਂ ਨੂੰ ਰਾਸਤੇ 'ਚ ਕਹਿੰਦੇ ਵੀ ਕੋਈ ਚਾਹ ਚੂਹ ਦੀ ਦੁਕਾਨ ਕੁਛ ਨਹੀਂ ਆਉਣੀ ਹੈਗੀ, ਪਰ ਹੈਗਾ Iceland Retreat Restaurant, fun and food. ਆਇਆ ਜੀ ਦਰਗਾਹ।
Pausing right.
Haji Pir Baba, renovated by June 2011। ਦਰਗਾਹ ਹਾਜੀ ਪੀਰ। ਉਹ ਲੱਗਾ ਹਰਾ ਜਿਹਾ ਬੋਰਡ, ਉੱਥੇ ਜਾ ਕੇ ਦੇਖਦੇ ਆ ਸੋਨਮਾਰਗ ਕਿੰਨਾ ਰਹਿ ਗਿਆ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ।
Pausing right.
ਲਓ ਜੀ, ਲੇਹ ਰਹਿ ਗਿਆ 349, ਕਾਰਗਿਲ 123, ਦਰਾਸ 66, ਗੁਮਰੀ 27, ਬਾਲਟਾਲ 19 ਤੇ ਸੋਨਮਾਰਗ 4 ਕਿਲੋਮੀਟਰ। ਤੇ ਇੱਧਰ ਵਿਊ ਬਹੁਤ ਸੋਹਣਾ ਬਣਦਾ ਆ ਤੇ ਤਸਵੀਰਕਾਰੀਆਂ ਚੱਲਦੀਆਂ ਜ਼ੋਰਾਂ ਤੇ। ਉਹ ਸਾਹਮਣੇ ਤੁਹਾਨੂੰ ਦੀਂਹਦਾ ਹੀ ਹੋਣਾ ਆ। ਜਨਤਾ ਰਿਸਕ ਵੀ ਬਹੁਤ ਲੈਂਦੀ ਆ ਫੋਟੋਆਂ ਫੋਟੋਆਂ ਖਿਚਾਉਣ 'ਚ। ਲਓ ਜੀ, ਹੋ ਗਿਆ ਹੌਸਲਾ ਜਿਹਾ, ਖੱਚਰਾਂ ਖੜੀਆਂ ਦਾ ਅੰਦਾਜ਼ਾ ਜਿਹਾ ਹੋਣ ਲੱਗ ਪਿਆ ਹੋਵੇ। ਸੋਨਮਾਰਗ ਦੀਆਂ ਬਰੂਹਾਂ ਤੇ ਆ ਪਹੁੰਚੇ ਆਂ ਆਪਾਂ, ਯਾਨੀ ਕਿ ਐਂਟਰੀ ਗੇਟ ਤੇ ਸੋਨਮਾਰਗ ਦੇ। ਆਹ ਸਾਹਮਣੇ ਟੈਕਸੀ ਸਟੈਂਡ ਲੱਗਦਾ ਆ।
Right.
ਹਾਂਜੀ, ਇੱਥੇ ਅੱਗੇ ਬਣ ਜਾਂਦੇ ਦੋ ਰਸਤੇ। ਆਹ ਚੱਲ ਜਾਂਦਾ ਬਾਜ਼ਾਰ ਵਿੱਚ ਨੂੰ ਸੋਨਮਾਰਗ, ਤੇ ਆਹ ਨਿਕਲ ਜਾਂਦਾ ਬਾਜ਼ਾਰ ਦੇ ਬਾਹਰ ਬਾਹਰ ਦੀ, ਜਦੋਂ ਆਪਾਂ ਜੋਜੀਲਾ ਪਾਸ ਵੱਲ ਨੂੰ ਜਾਣਾ। ਆਪਾਂ ਬਾਜ਼ਾਰ ਵੱਲ ਦੀ ਹੋ ਜਾਂਦੇ ਆ, ਥੋੜ੍ਹਾ ਜਿਹਾ ਖਾਣ ਪੀਣ ਵਾਲਾ ਸਮਾਨ ਚੱਕ ਲੈਂਦੇ ਆ, ਚਾਹ ਚੂਹ ਬਣਾਉਣ ਵਾਲਾ, ਨਹੀਂ ਤਾਂ ਚਾਹ ਦੀ ਬੜੀ ਤੰਗੀ ਆਉਣੀ ਆ। ਨਾਲੇ ਸ਼ਹਿਰ ਦੇਖ ਲੈਂਦੇ ਆ ਸੋਨਮਾਰਗ ਬਾਜ਼ਾਰ। ਆਇਆ ਜੀ ਸੋਨਮਾਰਗ, ਐਂਟਰ ਹੁੰਦੇ ਸਾਰ ਜਿੱਥੇ ਲਿਖਿਆ welcome to Sonamarg, ਉਹ ਗੇਟ ਥੋੜ੍ਹਾ ਜਿਹਾ ਇੱਥੋਂ 100 ਮੀਟਰ ਅੱਗੇ ਆ, ਉਹ ਤੁਹਾਨੂੰ ਬਾਅਦ ਚ ਦਿਖਾਲਦੇ ਆ। ਤੇ ਉਦੋਂ ਪਹਿਲਾਂ Site ਬਣੀ ਆ ਜੀ, ਟੈਂਟ ਲਾ ਕੇ ਪੂਰੀ ਮਸਤੀ ਕਰੋ, ਇੰਜੋਏ ਕਰੋ, ਨਜ਼ਾਰੇ ਹੀ ਨਜ਼ਾਰੇ ਆ।
Pausing right.
ਪਰ ਆਪਾਂ ਘਣੀਆ ਬਾਈ ਕਹਿੰਦਾ ਤੂੰ ਕ੍ਰਾਸ ਕਰ ਲਾ, ਹਾਲੇ ਟਾਈਮ ਕੁਛ ਨਹੀਂ ਹੋਇਆ। ਤੇ ਆਪਾਂ ਫਿਰ ਸ਼ਹਿਰ ਕ੍ਰਾਸ ਕਰ ਲੈਂਦੇ ਆ, ਜੋਜੀਲਾ ਪਾਸ ਕ੍ਰਾਸ ਕਰਦੇ ਆ। ਜੋਜੀਲਾ ਪਾਸ ਤੇ ਪੜਦੇ ਪੱਟਾਂ ਦਾ ਜ਼ੋਰ, ਪਰ ਦਿਲ ਤਾਂ ਰੁਕਣ ਨੂੰ ਕਰਦਾ ਸੀਗਾ, ਜ਼ੋਰ ਲੱਗ ਗਿਆ ਕਰਕੇ ਕਰਦਾ ਸੀਗਾ। ਜ਼ੋਰ ਇੱਥੇ ਤੱਕ ਹੀ ਬਹੁਤ ਲੱਗ ਗਿਆ, ਪਰ ਜ਼ੋਰ ਫਿਰ ਸੋਚਿਆ, ਜ਼ੋਰ ਤਾਂ ਹੁਣ ਲੇਹ ਤੱਕ ਕੀ, ਖਰਦੁੰਗਲਾ ਤੱਕ ਕੀ, ਮਨਾਲੀ ਤੱਕ ਇੱਥੇ ਲੱਗਣਾ। ਰੁੜਕੀ ਵਾਲਿਆ ਹੁਣ ਡਟਿਆ ਰਹਿ ਬਸ। ਉਖਲੀ 'ਚ ਸਿਰ ਦੇ ਕੇ ਫਿਰ ਮੂਹਲਿਆਂ ਤੋਂ ਕੀ ਡਰਨਾ ਹੁਣ ਨਾ। ਘੋੜਿਆ ਕਿੱਦਾਂ ਸਿਰ ਤਾਂ ਨਹੀਂ ਵੱਜਦਾ ਉਖਲੀ 'ਚ? ਯਾਰ ਉਖਲੀ ਜਾਣ, ਮੂਹਲਿਆਂ ਤੋਂ ਨਹੀਂ ਡਰਨਾ ਆਪਾਂ। ਤੂੰ ਮੈਨੂੰ ਹੌਸਲਾ ਦੇਈ ਚੱਲ, ਮੈਂ ਤੈਨੂੰ ਦੇਈ ਜਾਣਾ। ਆਇਆ ਜੀ ਕੈਂਪਿੰਗ ਸਾਈਟ ਤੋਂ ਬਾਅਦ gate Sonamarg, Indian Army welcome you. Roorkee ਵਾਲਾ ਆਪਣੇ ਘੋੜੇ ਤੇ ਸੋਨਮਾਰਗ ਕਸ਼ਮੀਰ। ਸਵਾਦ ਲਿਆਤਾ ਘੋੜਿਆ, ਇੱਦਾਂ ਵਾ ਡਟਿਆ ਰਹੀਂ ਮੇਰਾ ਵੀਰ, ਤੇ ਮੈਨੂੰ ਵੀ ਹੌਸਲਾ ਦੇਈ ਜਾਈਂ। ਉਹ ਜਿਹੜਾ ਤੁਹਾਨੂੰ ਟਰੱਕ ਦੀਂਹਦਾ ਜੀ, ਜਿਹੜਾ ਆਪਾਂ ਪਹਿਲਾਂ ਤੁਹਾਨੂੰ ਇੱਕ ਰੋਡ ਦਿਖਾ ਲਿਆ, ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ, ਉਹ ਵਾਲਾ ਉਹ ਰੋਡ ਆਉਂਦਾ ਸ਼ਹਿਰ ਦੇ ਬਾਹਰ ਬਾਹਰ ਦੀ ਹੋ ਜਾਂਦਾ ਆ, ਬਾਜ਼ਾਰ ਦੇ, ਜਾਣੀ ਸ਼ਹਿਰ ਤਾਂ ਨਹੀਂ ਕਹਿ ਸਕਦੇ, ਤੇ ਛੋਟਾ ਜਿਹਾ ਬਾਜ਼ਾਰ ਆ ਇੱਧਰ, ਸੜਕ ਦੇ ਉੱਤੇ ਹੀ ਆ ਸੋਨਮਾਰਗ। ਤੇ ਆਹ ਪੁਲ ਪਾਰ ਕਰਕੇ ਹੁਣ ਆਪਾਂ ਆਪਣੇ ਸਫ਼ਰ ਵੱਲ ਨੂੰ ਵਧਣ ਲੱਗੇ ਆ। ਇਹ ਆ ਜੀ ਸੋਨਮਾਰਗ। ਸੋਨਮਾਰਗ ਮੈਂ ਕਿਹਾ ਤੁਹਾਨੂੰ ਦਿਖਾਲ ਦਈਏ। ਖੂਬਸੂਰਤ ਆਲੇ ਦੁਆਲੇ ਪਹਾੜੀਆਂ ਹੀ ਪਹਾੜੀਆਂ, ਹਰੇ ਦਰਖਤ, ਬਰਫ਼ ਨਾਲ ਲੱਦੀਆਂ, ਵਗਦੀ ਨਦੀ ਤੇ ਦਰਖਤਾਂ ਦੀ ਚਹਿਲ ਪਹਿਲ, ਹਰਿਆਲੀ ਹੀ ਹਰਿਆਲੀ ਆ। ਆ ਜਾ ਪਹਿਲਾਂ ਪਰੌਂਠੇ ਦਾ ਜੁਗਾੜ ਦੇਖੀਏ ਕਿੱਥੇ ਹੁੰਦਾ।
Resuming right.
ਆਪਾਂ ਉੱਧਰੋਂ ਜੀ ਥੋੜ੍ਹਾ ਜਿਹਾ ਵਾਪਸ ਹੀ ਮੁੜ ਆਏ ਆ ਬਾਜ਼ਾਰ ਵਿੱਚ, ਉੱਪਰ ਬਾਜ਼ਾਰ ਰਹਿ ਗਿਆ ਤੇ ਆਪਾਂ ਵਾਪਸ ਮੁੜ ਆਏ ਆ। ਤੇ ਇੱਥੇ ਆਹ ਆ ਖਾਣ ਪੀਣ ਨੂੰ ਹੋਟਲ ਜਿਹਾ, ਤੇ ਘੋੜਾ ਇੱਧਰ ਖੜਾ ਆਪਣਾ, ਨਿਸ਼ਾਨ ਸਾਹਿਬ ਝੂਲਦਾ। ਤੇ ਮੈਂ ਕਿਹਾ ਪਰੌਂਠੇ ਖਾ ਲਈਏ ਦੋ ਕੁ। ਅੱਗੇ ਪਤਾ ਕੀਤਾ, ਕਹਿੰਦੇ ਕੋਈ ਢਾਬਾ ਢੂਬਾ ਨਾ ਆਵੇ ਸ਼ਾਇਦ, ਇਸ ਕਰਕੇ ਮੈਂ ਕਿਹਾ ਹੁਣ ਖਾ ਕੇ ਚੱਲਦੇ ਆਂ। ਤੇ ਬਾਕੀ ਦੇਖਦੇ ਕਿੰਨਾ ਟਾਈਮ ਲੱਗਦਾ ਇੱਥੇ, ਜਾਣ ਦਾ ਪ੍ਰੋਗਰਾਮ ਬਣਦੇ ਆ ਜਾਂ ਇੱਥੇ ਰਹਿਣ ਦਾ ਬਣਦਾ ਆ, ਇਹ ਵੀ ਦੇਖਦੇ ਆ। ਪਰੌਂਠਾ ਖਾਂਦੇ ਆ, ਬਾਕੀ ਸਮਾਨ ਆਪਾਂ ਲੈ ਲਿਆ ਸਾਰਾ, ਚਾਰ ਕੁ ਮੈਗੀਆਂ, ਚਾਕਲੇਟਾਂ, ਟੌਫੀਆਂ ਟੂਫੀਆਂ ਤੇ ਆਪਣੇ ਖੰਡ, ਪੱਤੀ, ਦੁੱਧ, ਇਹ ਲੈ ਲਿਆ ਆਪਾਂ ਸਾਰਾ ਕੁਛ। ਵੀ ਰਾਹ 'ਚ ਲੋੜ ਪਈ ਤਾਂ ਆਪਣੇ ਬਣਾਵਾਂਗੇ ਹੁਣ। ਲਓ ਜੀ, ਪਰੌਂਠਾ ਤੇ ਦਹੀਂ ਆਪਣਾ ਆ ਗਿਆ। ਇਹ ਖਾ ਕੇ ਫੇਰ ਕਰਦੇ ਆ ਘਣੀਏ ਭਾਜੀ ਨਾਲ ਗੱਲ, ਉਹਨੂੰ ਪੁੱਛਦੇ ਆ ਬਾਈ ਨੂੰ ਵੀ ਵਧੀਆ ਅੱਗੇ ਨੂੰ ਸਫ਼ਰ ਨੂੰ ਕਿ ਰੁਕ ਲਈਏ। ਲਓ ਜੀ, ਰੋਟੀ ਪਾਣੀ ਛੱਡ ਕੇ ਘੋੜੇ ਦੀਆਂ ਲਗਾਮਾਂ ਆਪਾਂ ਛੱਡੀਆਂ ਆ। ਤੇ ਆਹ ਆਇਆ ਜੀ ਕੋਕਰਨ ਬ੍ਰਿਜ। ਤੇ ਤੁਸੀਂ ਆਲਾ ਦੁਆਲਾ ਦੇਖੋ ਯਾਰ, ਤੇ ਗੱਲ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ। ਰੋਟੀ ਪਾਣੀ ਖਾ ਕੇ ਆਪਾਂ ਘਣੀਏ ਭਾਜੀ ਨੂੰ ਕੀਤਾ ਫੋਨ ਤੇ ਕਿ ਪੁੱਛਿਆ, ਬਾਈ ਕਿੱਦਾਂ, ਰੋਕ ਲਈਏ ਕਿ ਛੱਡ ਦਈਏ ਲਗਾਮਾਂ ਘੋੜੇ ਦੀਆਂ? ਬਾਈ ਕਹਿੰਦਾ ਛੱਡ ਦੇ, ਕਿਤੇ ਨਹੀਂ, ਚੜ ਜਾਣਾ ਚੜ੍ਹਾਈ।
Resuming right.
ਬਾਕੀ ਇੱਦਾਂ ਭਰਾ ਹੌਸਲਾ ਦਿੰਦੇ ਰਹਿੰਦੇ ਆ, ਜਾਂ ਪੰਪ ਰੱਖ ਲਓ, ਹੱਸ ਕੇ ਇੱਦਾਂ ਕਹਿੰਦੇ ਮੇਰਾ, ਯਾਨੀ ਕਿ ਛੱਡ ਦਈਦੀਆਂ ਆਪਾਂ ਲਗਾਮਾਂ। ਬਾਕੀ ਅਕਾਲ ਪੁਰਖ ਸੱਚੇ ਪਾਤਸ਼ਾਹ ਨੂੰ ਕਰ ਦਈਦੀ ਅਰਦਾਸ ਵੀ ਮਾਲਕਾ ਤੈਂ ਹੀ ਬਾਂਹ ਫੜ ਕੇ ਸਫ਼ਰ ਫਤਿਹ ਕਰਾਉਣਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਉਹ ਬਣ ਰਹੀ ਹੈ ਜੀ ਟਨਲ।
Resuming right.
ਤੇ ਇਹ ਜ਼ੋਜੀਲਾ ਪਾਸ ਨੂੰ ਕੱਟੂਗੀ ਜਦੋਂ ਬਣ ਕੇ ਤਿਆਰ ਹੋ ਗਈ। ਤੇ ਘਣੀਏ ਬਾਈ ਹੁਣੀ ਦੱਸਦੇ ਸੀਗੇ ਵੀ ਉਹ 2 ਸਾਲ ਪਹਿਲਾਂ ਆਏ ਸੀਗੇ, ਉਦੋਂ ਵੀ ਇਹ ਬਣੀ ਰਹੀ ਸੀ।
Passing right. Resuming
ਤੇ ਹਾਲੇ ਵੀ ਇਹ ਬਣ ਰਹੀ ਹੈ ਟਨਲ। ਫੇਰ ਜ਼ੋਜੀਲਾ ਪਾਸ ਵਾਲਾ ਜ਼ੋਰ ਵੱਜਣੋਂ ਹਟ ਜਾਣਾ, ਸਾਈਕਲਿਸਟਾਂ ਨੂੰ ਮੌਜ ਹੋ ਜਾਣੀ ਆ, ਪਿਕਅਪ ਰਾਹੀਂ ਟਨਲ ਪਾਰ ਕਰ ਸਕਣਗੇ। ਇੱਧਰ ਜਾਂਦੇ ਬਾਈਕਰ ਲੇਹ ਲਦਾਖ। ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈ ਨਾ ਇਸ ਸਫ਼ਰ ਦੇ ਵਿੱਚ, ਜਦੋਂ ਖਾਸ ਕਰਕੇ ਆਪਾਂ ਜ਼ੋਜੀਲਾ ਪਾਸ ਚੜ੍ਹਦੇ ਆ, ਤੇ ਉੱਥੇ ਪਾਣੀ ਦੀ ਕਮੀ ਨਹੀਂ ਤੁਹਾਡੇ ਕੋਲ ਹੋਣੀ ਚਾਹੀਦੀ। ਪਾਣੀ ਵੱਧ ਤੋਂ ਵੱਧ ਹੋਣਾ ਚਾਹੀਦਾ। ਤੇ ਆਪਣਾ ਦਿਮਾਗ ਇੰਨਾ ਮੋਟਾ, ਸੋਨਮਾਰਗ ਤੇ ਚੱਲੇ, ਪਾਣੀ ਭਰਨ ਦਾ ਚੇਤਾ ਹੀ ਭੁਲਾ ਲਿਆ, ਅੱਧੀ ਕੁ ਬੋਤਲ ਆ। ਹੁਣ ਦੇਖਦੇ ਆ ਜੇ ਮੂਹਰੇ ਕੋਈ ਆਇਆ ਚੀਜ਼ ਦਾ ਟਿਕਾਣਾ ਕੋਈ ਭਰਦੇ ਆ, ਨਹੀਂ ਤਾਂ ਫਿਰ ਕਿਸੇ ਬਾਈਕਰ ਨੂੰ ਹੱਥ ਦੇਵਾਂਗੇ। ਤੇ ਬਾਈਕਰਾਂ ਕੋਲ ਤਾਂ ਪਾਣੀ ਹੋਣਾ ਹੀ ਆ, ਫਿਰ ਬਾਈਕਰ ਤੋਂ ਲਵਾਂਗੇ ਪਾਣੀ। ਯਾਨੀ ਕਿ ਇਦਾਂ ਆ, ਪਾਣੀ ਵੀ ਮੰਗਣਾ ਪੈ ਗਿਆ ਕਿ ਨਹੀਂ, ਕੀ ਕਰਕੇ ਨੇ ਪਾਣੀ ਦੀ ਕੀਮਤ ਨੂੰ ਜਾਣੋ।
Resuming right.
ਆ ਸਰ ਹੁਣੀ ਮਿਲੇ ਆ। ਸਰ, ਸਤਿ ਸ੍ਰੀ ਅਕਾਲ ਪਹਿਲਾਂ ਤਾਂ। Thank you ਪਾਣੀ ਦੇ ਲਈ, ਪਾਣੀ ਹੈ ਨਹੀਂ ਸੀਗਾ ਜੀ। हाँ, कहाँ से चले सर?
हम इंदौर से हैं।
इंदौर से हैं।
इंदौर, एमपी से।
एमपी से। Thank you sir, बहुत बहुत
Passing right.
और कुछ चाहिए?
नहीं नहीं, thank you, thank you, पानी की ज़रूरत थी बस।
ਉਹ ਸਾਹਮਣੇ ਜਿਹੜੀ ਹਰੀ ਜਿਹੀ ਦੀਂਹਦੀ ਚੌਂਕੀ ਜੀ, ਉਹ ਆਪਣੇ ਬਾਲਟਾਲ ਦਾ, ਫਿਰ ਆਪਣੇ ਮਿਲਟਰੀ ਦਾ ਬੇਸ ਕੈਂਪ ਆ। ਆਉਂਦਾ ਕਿ ਨਹੀਂ ਘੋੜਾ, ਦੇਖੋ ਜ਼ੋਰ ਮਾਰਦਾ।
Pausing right.
ਇਹ ਬਾਲਟਾਲ ਦਾ ਬੇਸ ਕੈਂਪ ਆ ਮਿਲਟਰੀ ਦਾ। ਤੇ ਇੱਧਰ ਬਰਫ਼ ਨਾਲ ਲੱਦੇ ਪਹਾੜ ਤੇ ਉਤੋਂ ਕਿਣਮਿਣ ਵੀ ਲੱਗ ਪਈ ਆ ਹੋਣ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਆ। ਦੇਖ ਲਓ ਜੀ, ਇੰਨੇ ਹੈਲਪਫੁੱਲ ਬੰਦੇ ਆ ਆਪਣੇ ਕਸ਼ਮੀਰ ਦੇ। ਪਹਿਲਾਂ ਵੀ ਤੁਹਾਨੂੰ ਆਪਾਂ ਦੱਸ ਹਟੇ ਆ ਪੁਰਾਣੀਆਂ ਵੀਡੀਓ ਦੇ ਵਿੱਚ, ਆਪਾਂ ਟੈਂਟ ਲਾਉਂਦੇ ਸੀਗੇ ਕਰਕੇ ਮੀਂਹ ਆ ਗਿਆ ਤੇ ਆਪਾਂ ਬੈਕ ਆ ਗਏ। 2 ਕਿਲੋਮੀਟਰ ਬੇਸ ਕੈਂਪ ਆ ਜਿੱਥੇ, ਉੱਥੇ ਆਪਣੇ ਲੇਬਰ ਵਾਲਿਆਂ ਦੇ ਲੱਗੇ ਆ ਟੈਂਟ ਇੱਧਰ, ਤੇ ਇਹਨਾਂ ਨੇ ਆਪਾਂ ਨੂੰ ਕਹਿ ਦਿੱਤਾ। ਪਰ ਹੁਣ ਧੁੱਪ ਵੀ ਨਿਕਲ ਆਈ ਆ, ਮੌਸਮ ਦਾ ਪਤਾ ਨਹੀਂ ਲੱਗਦਾ, ਪਰ ਆਪਾਂ ਹੁਣ ਇੱਥੇ ਰੁਕ ਜਾਣਾ, ਅੱਗੇ ਮੌਸਮ ਜ਼ਿਆਦਾ ਖਰਾਬ ਆ। ਤੇ ਦੇਖ ਲਓ, ਆਪਾਂ ਟੈਂਟ ਲਾਉਂਦੇ ਸੀਗੇ, ਬਾਈ ਹੁਣੀ ਆ ਗਏ। ਬਹੁਤ ਧੰਨਵਾਦ ਵੀਰੇ ਸਾਰਿਆਂ ਦਾ ਯਾਰ। ਬਾਈ ਹੁਣੀ ਵੀ ਧੰਨਵਾਦ ਭਰਾ। ਬਿਜ਼ੀ ਕਰਕੇ ਧਿਆਨ ਨਹੀਂ ਇੱਧਰ ਉਹਨਾਂ ਦਾ। ਲਓ ਜੀ, ਆਪਾਂ ਜਦੋਂ ਆਹ ਬਾਲਟਾਲ ਵਾਲੀ ਲੰਘੇ ਸੀਗੇ ਦੂਜੀ, ਆਹ ਬੇਸ ਕੈਂਪ ਆ ਜੀ ਆਰਮੀ ਵਾਲਾ, 2 ਕਿਲੋਮੀਟਰ ਅੱਗੇ ਗਏ ਸੀ, ਮੀਂਹ ਕਹਿੰਦਾ ਵੀ ਦੇਣਾ ਕੀ ਆ। ਤੇ ਉੱਥੋਂ ਮਾੜਾ ਜਿਹਾ ਪਤਾ ਕੀਤਾ, ਕਹਿੰਦੇ ਵੀ ਅੱਗੇ ਤਾਂ ਕੋਈ ਟਿਕਾਣਾ ਹੀ ਨਹੀਂ ਬਣਨਾ ਰਹਿਣ ਦਾ। ਤੇ ਹੈਗਾ ਵੀ ਪਾਸ ਆ ਇਹ ਜੋਜੀਲਾ ਪਾਸ, ਤੇ ਜ਼ੋਰ ਵੀ ਖਾਸਾ ਲੱਗਣਾ ਸੀਗਾ। ਤੇ ਫੇਰ ਉੱਥੇ ਰੋਡ ਤੇ ਕੰਮ ਕਰਦੇ ਸੀਗੇ ਆਪਣੇ, ਲੇਬਰ ਸੀਗੀ ਲੱਗੀ ਰੋਡ ਤੇ, ਉਹਨਾਂ ਨਾਲ ਸਲਾਹ ਮਾਰੀ। ਫਿਰ ਉਹ ਕਹਿੰਦੇ ਵੀ ਸਾਡੇ ਟੈਂਟ ਲੱਗੇ ਆ ਉੱਥੇ ਪਿੱਛੇ 2 ਕਿਲੋਮੀਟਰ ਬੇਸ ਕੈਂਪ ਕੋਲ, ਬਈ ਉੱਥੇ ਜਾ ਕੇ ਆਪਣਾ ਟੈਂਟ ਲਾ ਲਾ ਤੂੰ ਮੇਰਾ ਵੀਰ। ਤੇ ਆਪਾਂ ਜੀ ਵੀ 2 ਕਿਲੋਮੀਟਰ ਹੁਣ ਬੈਕ ਆ ਗਏ ਸੀਗੇ ਬੇਸ ਕੈਂਪ ਦੇ ਕੋਲ ਆਰਮੀ ਦੇ, ਤੇ ਇੱਥੇ ਲਾਗੇ ਲੇਬਰ ਵਾਲਿਆਂ ਦੇ ਟੈਂਟ ਲੱਗੇ ਆ। ਪਹਿਲਾਂ ਆਪਾਂ ਆਰਮੀ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹੀਂ ਵੀ ਪੁਲਿਸ ਵਾਲਿਆਂ ਨਾਲ ਕਰੋ ਗੱਲ, ਇੱਥੇ ਤੇ ਜਿਹੜੀ ਪੁਲਿਸ ਆ ਕਸ਼ਮੀਰ ਦੀ। ਫੇਰ ਪੁਲਿਸ ਵਾਲਿਆਂ ਨਾਲ ਕੀਤੀ ਗੱਲ ਤੇ ਉਹਨਾਂ ਨੇ ਕਿਹਾ ਵੀ ਚਲੋ ਲਾ ਲਾ ਟੈਂਟ। ਤੇ ਟੈਂਟ ਆਪਾਂ ਇੱਥੇ ਲਾ ਲਿਆ ਆ ਜੀ। ਤੇ ਪਹਿਲਾਂ ਤੁਸੀਂ ਕਲਿੱਪ 'ਚ ਦੇਖ ਹੀ ਲਿਆ ਆ ਟੈਂਟ ਆਪਣਾ। ਬਾਈਆਂ ਨੇ ਕਿੰਨੀ ਹੈਲਪ ਕਰਾਈ ਯਾਰ, ਬਹੁਤ ਹੈਲਪਫੁੱਲ ਬੰਦੇ ਆ ਇੱਧਰਲੇ ਯਾਰ ਕਸ਼ਮੀਰ ਦੇ, ਯਾਨੀ ਕਿ ਦਿਲ ਹੀ ਜਿੱਤ ਲਿਆ ਇਹਨਾਂ ਨੇ। ਤੇ ਹੁਣ ਆਪਾਂ ਨੂੰ ਪੂਰੇ 2 ਘੰਟੇ ਹੋ ਗਏ ਆ ਟੈਂਟ 'ਚ ਵੜਿਆਂ ਨੂੰ। 2 ਵਜੇ ਵੜੇ ਸੀਗੇ ਤੇ 4 ਵੱਜ ਗਏ ਆ। ਤੇ ਮੀਂਹ ਹੱਲੇ ਵੀ ਚੜ੍ਹ ਚੜ੍ਹ ਪਈ ਜਾਂਦਾ। ਬਾਕੀ ਤੁਹਾਨੂੰ ਆਵਾਜ਼ ਵੀ ਸੁਣਦੀ ਹੋਣੀ ਆ ਮੀਂਹ ਦੀ। ਹਾਂ, ਤੇ ਗਰਜਦਾ ਬੱਦਲ। ਬਾਕੀ ਇੱਧਰਲੇ ਮੌਸਮ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ ਗੀ, ਘਣੀਏ ਭਾਈ ਨੂੰ ਪੁੱਛਦੇ ਆਂ ਕਹੋ ਵੀ ਸਵੇਰ ਨੂੰ ਕਿੱਦਾਂ ਮੌਸਮ ਹੋ ਜਾਊ ਸਹੀ, ਕਹਿੰਦੇ ਇੱਥੇ ਫਸ ਨਾ ਜਾਈਏ। ਬਾਕੀ ਮਹਾਰਾਜ ਦੇ ਹੱਥ ਜਿੱਥੇ ਰੱਖਣਾ, ਉੱਥੇ ਰਹਿਣਾ ਹੀ ਪੈਣਾ ਰੁੜਕੀ ਵਾਲਿਆ। ਬਾਕੀ ਇਕੱਲੇ ਰਹਿਣੇ ਗਿੱਝੇ ਵੀ ਆ ਹੁਣ, ਏਡੀ ਵੀ ਨਹੀਂ ਟੈਨਸ਼ਨ ਹੈਗੀ। ਬਾਕੀ ਬਸ ਸਫ਼ਰ ਦਾ ਵੀ ਸਫ਼ਰ ਚੱਲਦਾ ਰਵੇ ਤਾਂ ਵਧੀਆ ਆ। ਬਾਕੀ ਦਾ ਅੱਜ ਦੇਖਦੇ ਆ, ਰੋਟੀ ਪਾਣੀ ਦਾ ਵੀ ਆਪ ਹੀ ਕਰਦੇ ਆ ਤੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਜੇ ਨਾ ਗੱਲ ਬਣੀ ਕੋਈ।
ਲਓ ਜੀ, ਮੀਂਹ ਦੀ ਚੜ੍ਹ ਚੜ੍ਹ ਦੀ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਆ ਜੱਗੇ ਬਾਈ ਦਾ ਭੇਜਿਆ ਗਿਫਟ, ਇਹ ਸੰਦਾ ਅੱਜ ਕੰਮ ਆਉਣਾ ਆ। ਇਹਨੂੰ ਖੋਲ੍ਹਦੇ ਆ, ਕੱਢਦੇ ਆ ਇਹਦੇ ਵਿੱਚੋਂ ਸਲੀਪਿੰਗ ਬੈਗ। ਚੱਲ ਬਈ ਜੱਗੇ ਭਾਜੀ, ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ। ਲਓ ਜੀ, ਬਣ ਗਈ ਫੇਰ ਗੱਲ ਨਾ। ਐਦਾਂ ਆਪਾਂ ਇਹਦੇ ਵਿੱਚ ਵੜ ਕੇ ਜਾਣਾ ਸੌਂ ਹੁਣ। ਪਰ ਉੱਦਾਂ ਹਲੇ ਚੈੱਕ ਕੀਤਾ ਆ, ਹਲੇ ਦੇਖਦੇ ਹਾਂ ਰੋਟੀ ਪਾਣੀ ਦਾ ਜੁਗਾੜ ਨਾ ਬਣਿਆ ਕਿਸੇ ਪਾਸੇ ਤੇ ਫੇਰ ਬਣਾਉਂਦੇ ਆ ਆਪ ਮੈਗੀ। ਹਾਂਜੀ, ਲਓ ਜੀ, ਮੀਂਹ ਗਿਆ ਹਟ, ਪਰ ਸਮਾਂ ਹੋ ਗਿਆ 6 ਵੱਜ ਗਏ ਸ਼ਾਮ ਦੇ। ਮੌਸਮ ਦੇਖੋ ਕਿੰਨਾ ਵਧੀਆ ਹੋ ਗਿਆ ਮੀਂਹ ਹਟਣ ਦੇ ਨਾਲ, ਧੁੱਪ ਜਿਹੀ ਨਿਕਲ ਆਈ ਆ। ਤੇ ਉਹ ਜਿਹੜੀ ਸਾਹਮਣੇ ਤੁਹਾਨੂੰ ਦੂਰ ਨਿਗਾਹ ਜਿਹੀ ਮਾਰਿਓ, ਟਨਲ ਦੀਂਹਦੀ ਹੋਣੀ ਆ ਇੱਕ। ਤੇ ਉਹ ਜਿਹੜੀ ਟਨਲ ਆ ਨਾ, ਉਹ ਜਿੱਦਣ ਬਣ ਗਈ, ਫੇਰ ਆਹ ਪਾਸ ਖਤਮ ਹੋ ਜਾਣਾ ਬਿਲਕੁਲ, ਆਹ ਜਿਹੜਾ ਰੋਡ ਚੱਲਦਾ ਆ। ਇਹ ਟਨਲ ਦੇ ਵਿੱਚ ਕਿਲੋਮੀਟਰ ਵੀ ਬਹੁਤ ਘਟ ਜਾਣੇ ਆ। ਤੇ ਇਹ ਟਨਲ 2027 ਤੱਕ ਇਹਨਾਂ ਦਾ ਕੰਟਰੈਕਟ, 2027 ਚ ਬਣ ਕੇ ਤਿਆਰ ਹੋਣੀ ਆ ਇਹ। ਤੇ ਸ਼ੁਰੂ ਕਦੋਂ ਹੋਈ ਆ, ਆਪਾਂ ਪੁੱਛਿਆ ਇੱਥੇ ਆ ਲੇਬਰ ਵਾਲੇ ਹੀ ਆ ਜਿਹੜੇ ਆ ਸਾਰੇ ਜਿਹੜੇ ਟੈਂਟ ਲੱਗੇ ਆ, ਇਹਨਾਂ ਨੂੰ ਪੁੱਛਿਆ ਵੀ ਸ਼ੁਰੂ ਕਦੋਂ ਹੋਈ ਆ, ਕਿਉਂ ਕੋਈ ਲੇਬਰ ਵਾਲਾ ਕਦੀ ਪਹਿਲਾਂ ਆਇਆ ਹੁੰਦਾ ਕੋਈ ਬਾਅਦ ਚ। ਉਹ ਕਹਿੰਦੇ ਵੀ ਯਾਰ 2-3 ਸਾਲ ਤਾਂ ਹੋ ਗਏ ਆ, ਬਾਕੀ ਪੱਕਾ ਨਹੀਂ ਪਤਾ। ਤੇ 2 ਕੁ ਸਾਲ ਦਾ ਆਪਾਂ ਨੂੰ ਘਣੀਏ ਬਾਈ ਨੇ ਵੀ ਦੱਸਿਆ ਸੀਗਾ। ਤੇ ਜਿੱਦਣ ਇਹ ਟਨਲ ਖਤਮ ਹੋ ਗਈ, ਸੱਚ ਬਣ ਗਈ, ਖਤਮ ਹੋ ਗਈ, ਇਹਨਾਂ ਸਾਲਿਆਂ ਬਣੀ ਤਾਂ ਨਹੀਂ ਗੀ ਰੁੜਕੀ ਵਾਲੇ, ਖਤਮ ਪਹਿਲੇ ਕਰੀ ਜਾਂਦੇ, ਪੈ ਜਾਂਦਾ ਭੁਲੇਖਾ। ਤੇ ਜਿੱਦਣ ਇਹ ਬਣ ਕੇ ਤਿਆਰ ਹੋ ਗਈ, ਫੇਰ ਆਹ ਪਾਸ ਵਾਲਾ ਕੰਮ ਖਤਮ ਹੋ ਜਾਣਾ ਆਹ ਜਿਹੜਾ ਜੋਜੀਲਾ ਪਾਸ ਆ। ਆ ਜਾਓ ਹੁਣ ਚਾਹ ਪੀ ਕੇ ਆਉਂਦੇ ਆ ਘੁੱਟ। ਲਓ ਜੀ, ਆ ਵੀ ਸੰਦਾ ਵਰਤ ਹੀ ਲਿਆ ਆਪਾਂ ਸਫ਼ਰ 'ਚ। ਚਾਹ ਦੋ ਵਾਰੀ ਪੁੱਛ ਕੇ ਆਇਆ, ਕਹਿੰਦਾ ਦੁੱਧ ਹੈ ਨਹੀਂ। ਮੈਂ ਕਿਹਾ ਫੇਰ ਆਪ ਹੀ ਮੱਥਾ ਮਾਰਦੇ ਆ। ਜਦ ਦਾ ਸਫ਼ਰ ਸ਼ੁਰੂ ਕੀਤਾ ਆਪਾਂ, ਸੰਦਾ ਨਾਲ ਹੀ ਚੱਕੀ ਫਿਰਦੇ, ਕਿਤੇ ਨਹੀਂ ਵਰਤਿਆ। ਹੁਣ ਮੈਂ ਕਿਹਾ ਵਰਤ ਹੀ ਲੈਨੇ ਇਹਨੂੰ। ਲਓ ਜੀ, ਚਾਹ ਬਣ ਕੇ ਆਪਣੀ ਤਿਆਰ ਆ। ਹਾਂਜੀ, ਕੀ ਹਾਲ ਜੀ? ਰੋਟੀ ਪਾਣੀ ਜੀ ਆਪਣਾ ਹੋ ਗਿਆ ਆ। ਤੇ ਆਪਣੇ ਇੱਥੇ ਜਿਹੜੇ ਲੇਬਰ ਵਾਲੇ ਆ, ਇਹ ਸਰਕਾਰੀ ਜੌਬ ਹੈ ਇਹਨਾਂ ਦੀ, ਜਿਹੜੇ ਲੇਬਰ ਵਾਲੇ ਆ। ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਵਧੀਆ ਜਾਣਕਾਰੀ ਮਿਲੀ ਇੱਧਰ ਬਾਰੇ ਵੀ। ਤੇ ਆਪਾਂ ਨੂੰ ਇਹ ਜ਼ਿਆਦਾ ਆਪਣੇ ਰਾਜਮਾਂਹ ਤੇ ਚੌਲ ਹੀ ਖਾਂਦੇ ਆ, ਤੇ ਉਹ ਬਾਈਆਂ ਨੇ ਆਪਾਂ ਨੂੰ ਛਕਾ ਤੇ ਆ, ਤੇ ਆਪਾਂ ਛਕ ਲਏ ਆ, ਢਿੱਡ ਭਰ ਲਿਆ ਪੂਰਾ ਫੁੱਲ, ਤੇ ਕੋਈ ਤੰਗੀ ਨਹੀਂ। ਤੇ ਇੰਨਾ ਕੁ ਤਾਂ ਚਲੋ ਰੁਕਣ ਰਕਣ ਵਾਲਾ ਕੰਮ ਤਾਂ ਹੁੰਦਾ ਹੀ ਆ ਰਾਹਾਂ ਦੇ ਵਿੱਚ, ਥੋੜ੍ਹੀ ਬਹੁਤੀ ਖੱਜਲ ਖਰਾਬੀ ਮੀਂਹ ਕਰਕੇ ਆਈ ਜਾਂਦੀ ਹੁੰਦੀ ਆ। ਬਾਕੀ ਆਨੰਦ ਆ ਜੀ ਪੂਰਾ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ, ਇਹ ਜ਼ਰੂਰ ਦੱਸਿਓ ਕਮੈਂਟਾਂ ਜ਼ਰੀਏ। ਤੇ ਬਾਕੀ ਮਿਲਦੇ ਆ ਜੀ ਕੱਲ੍ਹ ਨੂੰ ਨਵੀਆਂ ਸੜਕਾਂ ਤੇ, ਨਵੇਂ ਕਸਬਿਆਂ ਕੁਸਬਿਆਂ ਵਿੱਚ ਦੀ ਲੰਘਦੇ, ਨਵੀਆਂ ਚੋਟੀਆਂ, ਨਵੇਂ ਪਹਾੜ ਦੇਖਦੇ ਹੋਏ।
ਮਿਲਾਂਗੇ ਕਸ਼ਮੀਰ ਦੀਆਂ ਸੜਕਾਂ ਤੇ। ਤੇ ਠੀਕ ਹੈ ਜੀ, ਸਾਰਿਆਂ ਨੂੰ ਫਿਰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਵੱਲੋਂ ਜੀ ਸਤਿ ਸ਼੍ਰੀ ਅਕਾਲ।